ਅਸੀਂ ਪੜਾ ਕੇ ਇਹ ਆ ਕੇ ਭੇਜਿਆ ਕੈਨੇਡਾ ਇਹ ਕੈਨੇਡਾ ਜੋ 8 ਸਾਲ ਲਾ ਕੇ ਵਾਪਸ ਆ ਗਿਆ ਵਾਪਸ ਆ ਕੇ ਇਹ ਨਾਲ ਸਾਡੇ ਨਾਲ ਲੜਨਾ ਘੋਣਾ ਸ਼ੁਰੂ ਕਰਤਾ ਅਸੀਂ ਆਸਟ੍ਰੇਲੀਆ ਚੜ ਗਏ ਸੀ ਸਾੜ ਪਾ ਇੱਕਾਸਟਰੀਆ ਲਾਏ ਜਦੋਂ ਇਹ ਵਾਪਸ ਆਏ ਉਹਦੇ ਧਰਨੇ ਦੇ ਬੱਚਾ ਅਮਰਤਪਾਲ ਮਹਿਰੋ ਦੇ ਨਾਲ ਇਹ ਦੇ ਸੰਬੰਧ ਬਣ ਗਏ ਤੇ ਇਹ ਆ ਕੇ ਜਦੋਂ ਇਹ ਘਰੇ ਆਏ ਅਸੀਂ ਇਹ ਕਦੇ ਧਰਨੇ ਦੇ ਚੜਾ ਜਾਇਆ ਕਰੇ ਕਦੇ ਘਰੇ ਆ ਜਾਇਆ ਕਰੇ ਫਿਰ ਇਹ ਸਾਡੇ ਨਾਲ ਲੜਨਾ ਘੋਣਾ ਸ਼ੁਰੂ ਕਰਤਾ ਫੇਰ ਅਸੀਂ ਨੂੰ ਕਿਹਾ ਵੀ ਤੂੰ ਸਾਡੇ ਨਾਲ ਵੰਡਲਾ ਜਿਹੜਾ ਕੋ ਬਹਿ ਕੇ ਵੰਡ ਰਾ ਇਹਦਾ ਨਾਲ ਤੇ ਲੜਾਈ ਚੰਗੀ ਨਾ ਦੀ ਇਹ ਆ ਨਾ ਮੈਂ ਤਾਂ ਨਾਤੀ ਲੜਾਈ ਰੱਖਣੀ ਮੈਂ ਤੁਹਾਡਾ ਭਰੇਪਾ ਰੋਲਣ ਆਇਆ ਮੈਂ ਤੁਹਾਨੂੰ ਘੁੱਟ ਮਾਰ ਕੇ ਤੁਹਾਡਾ ਕੰਮ ਕਰਾ ਕੇ ਰੋਟੀ ਖਾਣੀ ਮੈਂ

ਵੱਡਾ ਪੱਤਰ ਸੀਗਾ ਤੇ ਵੱਡਾ ਜੀ ਕੀ ਉਮੀਦਾਂ ਲੱਗੀਆਂ ਸੇ ਇਹ ਸਾਨੂੰ ਕੀ ਕੋਈ ਨਹੀਂ ਮੀਰ ਸਾਨੂੰ ਵੀ ਇਹ ਤੋ ਆਈ ਮੀ ਨੇ ਜਿਹੜੀ ਕੁੱਟਮਾਰ ਕਰ ਦਿੰਦਾ ਇਹ ਉਮੀਦ ਆਦਾ ਤੁਹਾਡੇ ਤੇ ਹਮਲਾ ਕੀਤਾ ਤੁਹਾਡੀ ਘਰ ਵਾਂਦੇ ਕੀਤਾ ਅਣ ਮੋਟਰ ਨਿਕਲ ਬੂਹੇ ਲੇ ਗਿਆ ਮੋਬਾਈਲ ਲੈ ਗਿਆ ਕੋਈ ਸਾਡੀ ਕੁੱਟਮਾਰ ਬੂਰ ਕੀਤੀ ਐਕਦਾ ਪਾਲ ਲਾ ਕੇ ਪੈ ਜਾਂਦੇ ਨਾ ਮਾਫੀ ਬਹੁਤ ਬੁਰੀ ਕੀਤੀ ਧਰਦ ਮੈਨੇ ਇੰਨੀ ਯਾਦ ਕੋਟ ਮਾਰ ਕੇ ਆਈ ਕੋਈ ਤੁਰਿਆ ਨਹੀਂ ਜਾਂਦਾ ਇਹ ਜਦੋਂ ਰੁਕਤੀ ਜਾਂਣ ਨੂੰ ਜਿੱਤ ਕਰਦੇ ਨਾ ਚਾਹ ਪੀਣ ਨੂੰ ਨਾਲ ਇਸ ਤਰ੍ਹਾਂ ਦੇਦੇ ਸਵਾਹ ਕੀ ਦਿੱਤੀ ਹੁਣ ਜ਼ਮਾਨੇ ਦੇ ਜੀ ਕਿਹੜੀ ਸਾਡੇ ਨਾਲ ਸਾਡੇ ਨਾਲ ਕਰ ਗਿਆ ਨਹੀਂ ਤੁਸੀਂ ਕਹਿ ਰਹੇ ਅਮਰਪਾਲ ਨਾਲ ਅਮਰਪਾਲ ਨਾਲ ਜਿਹੜਾ ਜਿਹੜਾ ਜਿਬਰੂਰ ਜੇਲ੍ਹ ਚ ਭੇਜਿਆ ਉਹਦੇ ਨਾਲ ਬਹੁਤ ਜ਼ਿਆਦਾ ਸੰਬੰਧ ਸੀ ਉਹ ਕਹਿੰਦਾ ਮੈਂ ਉਹਨਾਂ ਨਾਲ ਆ ਕੇ ਥੋੜੇ ਬਹੁਤ ਬੁਰੀ ਹਾਲਤ ਕਰੂੰਗਾ ਤੁਹਾਡੇ ਨਾਲ ਇੱਕ ਮੇਰੋਂ ਦਾ ਅਮਰਤਪਾਲ ਉਹਨੂੰ ਵੀ ਕਹਿੰਦਾ ਮੈਂ ਤੁਹਾਡੇ ਨਾਲ ਬਹੁਤ ਬੁਰੀ ਹਾਲਤ ਕਰੂੰਗਾ ਲਿਆ ਕੇ ਉਹ ਵੀ ਸਾਨੂੰ ਧੌਕੇ ਮਾਰਦਾ ਰਿਹਾ ਅਮਰਤਪਾਲ ਸਾੜਾ ਪਾਸ ਹਾਂਜੀ ਹਜੇ ਵੀ ਹੁਣ ਧੌਕੇ ਮਾਰਦਾ ਹੈ ਕਹਿੰਦਾ ਮੈਂ ਮਾਰ ਦੇਣੀ ਆ ਮਾਰ ਕੇ ਜਾਣਾ ਤੁਨੂੰ ਕੀ ਵਜਾ ਜਿਹੜੀ ਮਾਰਤੀ ਐ ਨਹੀਂ ਬਸ ਬਸ ਨਸ਼ੇ ਦੇ ਵਿੱਚ ਲੋਰ ਚ ਕਹੀ ਜਾਂਦਾ ਸਾਰਾ ਕੁਝ ਵੈਸੇ ਇਹ ਮੰਗ ਪੈਸੇ ਮੰਗਦਾ ਹੀ ਆਈ ਨਾ ਮੈਂ ਦਫਤਰ ਤੋਂ ਪਿੱਛਾ ਛੱਡ ਕੇ ਚਲੇ ਜਾਓ ਤੁਸੀਂ ਤੇ ਬੱਸ ਆਪਣਾ ਮੈਂ ਰਹੂੰਗਾ ਇੱਥੇ ਕੋ ਕਾਗਜ਼ੀ ਕਾਰਵਾਈ ਕਰਵਾਈ ਐ ਤੇ ਇਹਦਾ ਬੇਦਖਲ ਕੀਤਾ ਜੀ ਫਿਰ ਵੀ ਆ ਹਾਂ ਫਿਰ ਵੀ ਕਹਿੰਦਾ ਆਉਂਦਾ ਵੀਰ ਕਿਉਂ ਆਉਂਦਾ ਜੀ ਕਾਗਜ਼ੀ ਕੀ ਮੰਗ ਸਾਡੀ ਮੰਗ ਗੰਦੇ ਇੱਕ ਤਾਂ ਪੁਲਿਸ ਨੂੰ ਫੜ ਕੇ ਅੰਦਰ ਕਰੇ ਪੂਰੀ ਕਾਰਵਾਈ ਕਰੇ ਉਹਤੇ ਸਾਡੇ ਘਰੇ ਆ ਗਿਆ ਬਲਾ ਕੀਤਾ ਹਾਂਜੀ ਹਾਂਜੀ ਘਰੇ ਆ ਗਏ ਕੈਮਰੇ ਚ ਕਹਿੰਦਾ ਕੈਮਰੇ ਜੋ ਕੈਮਰੇ ਚ ਕੈਦ ਕੀਤਾ ਹੋਇਆ ਜੀ ਸਾਰਾ ਉਹ ਹੀ ਕੈਮਰੇ ਕਰਕੇ ਅਸੀਂ ਵੱਜ ਗਏ ਨਹੀਂ ਤਾਂ ਸਾਨੂੰ ਮਾਰ ਜਾਣਾ ਸੀ ਉਹਨਾਂ ਨੇ ਕਿੰਨੇ ਕਿ ਜਣੇ ਆਏ ਪੰਜ ਜਾਣੇ ਪੰਜ ਛੇ ਜਾਣੇ 6 ਜਾਣੇ ਸੀ ਸਾਰੇ ਬਾੜਾ ਨਹੀਂ ਦੋਹਾਂ ਦੇ ਪਾਣੀ ਪਾਏ ਸੀ ਤਿੰਨਾਂ ਦੇ ਤੇ ਦੋ ਦੋ ਤਿੰਨ ਉਹਵੇਂ ਸੀ ਦੂਜੂ ਸਾਦੇ ਕੱਪੜਿਆਂ ਦੇ ਮੂਹ ਲਵੇਟੇ ਨੇ ਉਹਨਾਂ ਦੇ ਹਾਂ ਅਸਿਕਾ ਤੇ ਬਾਣੇ ਚ ਆ ਕੇ ਹਾਂ ਜੀ ਬਾਣੇ ਜਾਏ ਜੀ ਮੈਂ ਗਵਾਨ ਨਹੀਂ ਕਰਦਾ ਹਾਂ ਆ ਸਾਰੇ ਅੱਖੀਂ ਕਾਰਵਾਈ ਹੋਣੀ ਚਾਹੀਦੀ ਹੈ ਹਾਂਜੀ ਕਾਰਵਾਈ ਤੂੰ ਨਹੀਂ ਚਾਹੀਦੀ ਜਿਹੜੀ ਇਹ ਇਹ ਚ ਬੰਦੇ ਉਹਨਾਂ ਤੇ ਕਾਰਵਾਈ ਸਾਰਿਆਂ ਤੇ ਹੋਣੀ ਚਾਹੀਦੀ ਹੈ ਸਾਰਿਆਂ ਉੱਤੇ ਹਾਂਜੀ ਹਾਂਜੀ ਸਾਰਿਆਂ ਉੱਤੇ ਅਜੇ ਵੀ ਧੌਂਕੀਆਂ ਦਿੰਦਾ ਜੀ ਅਜੇ ਵੀ ਬਹੁਤ ਜ਼ਿਆਦੇ ਹੁਣ ਧੌਂਕੀਆਂ ਫੋਨ ਆਈ ਜਾਂਦੇ ਲੋਕਾਂ ਨੂੰ ਮੈਂ ਛੱਡਣੇ ਨਹੀਂਗੇ ਪੁਲਿਸ ਮਲਾਇਮਾਂ ਨੂੰ ਵੀ ਆਈ ਜਾਂਦੇ ਸਾਡੇ ਰੇਸੇਦਾਰਾਂ ਨੂੰ ਵੀ ਆਈ ਜਾਂਦੇ ਕੀ ਨਾਮ ਤੁਹਾਡਾ ਦਿੱਕਤ ਤੁਹਾਡਾ ਜਸਵੀਰ ਕੌਰ ਮੈਂ ਨਾਂਜੀ ਗੋਗਵਾਣੀ ਦੇ ਰਣਨਾਂ ਵਾਲੇ ਕੀ ਹੋਇਆ ਇਸੀ ਪ੍ਰੋਜੈਕਟ ਤੁਹਾਡੇ ਤੇ ਹਮਲਾ ਹੋਇਆ ਕਿਨੇ ਕੀਤਾ ਤੇ ਕਿਉਂ ਸਾਡੇ ਮੁੰਡੇ ਨੇ ਕੀਤਾ ਇਹ ਕੀ ਹੋਇਆ ਇਹਨੂੰ ਅਸੀਂ ਪੜਾ ਕੇ ਤੇ ਆ ਭੇਜਿਆ ਸੀ ਕੈਨੇਡਾ ਇਹ ਕੈਨੇਡਾ ਜੋ 8 ਸਾਲ ਲਾ ਕੇ ਵਾਪਸ ਆ ਗਿਆ ਵਾਪਸ ਆ ਕੇ ਇਹ ਨਾਲ ਸਾਡੇ ਨਾਲ ਲੜਨਾ ਘੋੜਨਾ ਸ਼ੁਰੂ ਕਰਤਾ ਅਸੀਂ ਆਸਟ੍ਰੇਲੀਆ ਚੜ ਗਏ ਸੀ ਸਾੜ ਪਾ ਇੱਕ ਆਸਟ੍ਰੇਲੀਆ ਲਾਏ ਜਦੋਂ ਅਸੀਂ ਵਾਪਸ ਆਏ ਉਹਦੇ ਧਰਨੇ ਦੇ ਵਿੱਚ ਅਮਰਤਪਾਲ ਮਹਿਰੋ ਦੇ ਨਾਲ ਇਹ ਦੇ ਸੰਬੰਧ ਬਣ ਗਏ ਤੇ ਇਹ ਆ ਕੇ ਜਦੋਂ ਇਹ ਘਰੇ ਆਏ ਅਸੀਂ ਇਹ ਕਦੇ ਆ ਕੇ ਧਰਨੇ ਤੇ ਚੜਾ ਜਾਇਆ ਕਰੇ ਕਦੇ ਘਰੇ ਆ ਜਾਇਆ ਕਰੇ ਫੇਰੇ ਆ ਮ ਸਾਡੇ ਨਾਲ ਲੜਨਾ ਘੋੜਨਾ ਸ਼ੁਰੂ ਕਰਤਾ ਫੇਰ ਅਸੀਂ ਇਹਨੂੰ ਕਿਹਾ ਵੀ ਤੂੰ ਸਾਡੇ ਨਾਲ ਵੰਡਲਾ ਜਿਹੜਾ ਕੋ ਬਹਿ ਕੇ ਵੰਡ ਰਾਂ ਇਹਦਾ ਨੈਤ ਲੜਾਈ ਚੰਗੀ ਨਾ ਦੀ ਇਹ ਆ ਨਾ ਮੈਂ ਤਾਂ ਨੈਤੀ ਲੜਾਈ ਰੱਖਣੀ ਮੈਂ ਤੁਹਾਡਾ ਭਰੇਪਾ ਰੋਲਣ ਆਸ ਤੈਂ ਮੈਂ ਤੁਹਾਨੂੰ ਘਟ ਮਾਰ ਕੇ ਤੁਹਾਡੇ ਤੋਂ ਕੰਮ ਕਰਾ ਕੇ ਰੋਟੀ ਖਾਣੀ ਮੈਂ ਨਹੀਂ ਡੱਕਾ ਕਰਨਾ ਠੀਕ ਹੈ ਮੈਂ ਵਾਪਸ ਫੇਰ ਕਹਿੰਦਾ ਮੈਂ ਵਾਪਸ ਕੈਨੇਡਾ ਜਾਣਾ ਵਾ ਫੇਟਾ ਹੀ ਲਖ ਲਾ ਕੇ ਵਾਪਸ ਕੈਨੇਡਾ ਦੀ ਫੈਲਾਈ ਫੇਰੇ ਕਹਿੰਦਾ ਮੈਂ ਨਹੀਂ ਜਾਣਾ ਮੈਂ ਤਾਂ ਬਾਣਾ ਪੜਾ ਮੈਂ ਤਾਂ ਨੰਘ ਬਣ ਜਾਣਾ ਮੈਂ ਤਾਂ ਇੱਥੇ ਨੰਘ ਵਸੋਣੇ ਮੈਂ ਤੁਹਾਨੂੰ ਵਸਣੇ ਦੇਣਾ ਇਹ ਦਿੱਲੀ ਦਾ ਇਹਦਾ ਕੰਮ ਚ ਠੀਕ ਆ ਇਸ ਤਰ੍ਹਾਂ ਲੜ ਕੇ ਘਰੋਂ ਚਲਾ ਜਾਂਦਾ ਸੀ ਫੇਰ ਆ ਜਾਂਦਾ ਸੀ ਫੇਰ ਲੜ ਕੇ ਚਲਾ ਜਾਂਦਾ ਸੀ ਦਿੱਲੀ ਦਾ ਕੰਮ ਸੀਗਾ ਫੇਰੇ ਅਮਤਪਾਡ ਨੂੰ ਲੈ ਕੇ ਆਇਆ ਕਹਿੰਦਾ ਕਿ ਮੈਨੂੰ ਬੇਦਖਲ ਕਰ ਦੋ ਮੈਂ ਤਾਂ ਇਹਨਾਂ ਨਿੰਗਾਸਾ ਕਰਾਣਾ ਵਾ ਅਸੀਂ ਨਹੀਂ ਕੀਤਾ ਬੇਦਖਲ ਦੋ ਤਿੰਨ ਮਹੀਨੇ ਦਾ ਚੱਲਦਾ ਫੇਰ ਦੋ ਤਿੰਨ ਵਾਰੀ ਅਮਤਪਾਣ ਨੂੰ ਲੈ ਕੇ ਮੇਰੇ ਆੜਤੀ ਕੋਲੇ ਗਿਆ ਸਰਪੰਚ ਕੋਲੇ ਗਿਆ ਨੰਬਰਦਾਰ ਕੋਲੇ ਗਿਆ ਕਿ ਮੈਨੂੰ ਬੇਦਖਲ ਕਰਦਾ ਫੇਰ ਅਸੀਂ ਬੇਦਖਲ ਕਰਦਾ ਜਦ ਤੱਕ ਬੇਦਖਲ ਕਰਦਾ ਫੇਰ ਘਰੋਂ ਚਲਾ ਗਿਆ ਫੇਰੇ ਆਪਣੇ ਮਾਮੇ ਦੇ ਸੱਟਾ ਮਾਰੀਆਂ ਪਿਛਲੇ 2023 ਦੇ ਵਿੱਚ ਉਹਦੇ ਦੇ ਸਰ ਦੇ ਵਿੱਚ 123 ਟੰਕੇ ਲੱਗੇ ਉਹ ਅਸੀਂ ਮਸਾ ਬਚਾਇਆ ਪਰ ਉਹਨਾਂ ਨੇ ਪਰਚਾ ਨਹੀਂ ਕਰਵਾਇਆ ਕਿ ਚਲੋ ਕੋਈ ਗੱਲ ਨਹੀਂ ਕਰਦਾ ਕੋਈ ਗੱਲ ਨਹੀਂ ਠੀਕ ਹੈ ਪਰ ਇਹ ਨਹੀਂ ਸਧਰਿਆ ਉਸ ਤੋਂ ਬਾਅਦ ਹੁਣ ਸਾਡੇ ਸੱਟਾ ਮਾਰਨ ਆ ਗਿਆ ਪੰਜ ਛੇ ਜਣੇ ਸਾਨੂੰ ਅੱਗੇ ਬਹੁਤ ਧਮਕੀਆਂ ਦਿੱਤੀਆਂ ਮੈਂ 2023 ਦੇ ਵਿੱਚ ਘੱਟ ਤੋਂ ਘੱਟ ਡੀਆਈਜੀ ਦੇ ਐਸਐਸਪੀ ਦੇ 20 ਤਰਖਾਸਤਾ ਦਿੱਤੀਆਂ ਜਿੱਤੇ ਕੋਈ ਕਾਰਵਾਈ ਨਹੀਂ ਹੋਈ ਉਲਟਾ ਸਗੋਂ ਮੇਨ ਦਾ ਡੀਐਸਪੀ ਜੀਰਾ ਇਹ ਗੱਲ ਕਹਿੰਦਾ ਕਿ ਸਾਡੀ ਪੁਲਿਸ ਤੇਰੇ ਵਾਸਤੇ ਵਿਹਲੀ ਆ ਠੀਕ ਹੈ ਜੋ ਇਹ ਪ੍ਰਸ਼ਾਸਨ ਤੇ ਜਿੰਮੇਵਾਰੀ ਬੰਦੀ ਆ ਦੇਖਿਆ ਪ੍ਰਸ਼ਾਸਨ ਕੁਝ ਨਹੀਂ ਕਰ ਰਹੀ ਹੁਣ ਵੀ ਤਾਂ ਹਫਤਾ ਹੋ ਗਿਆ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ ਕਿਸ ਤਰ੍ਹਾਂ ਦੇਦੇ ਸਬੰਧ ਨੇ ਉਹਨਾਂ ਕੋਲ ਹੋਰ ਵੀਗਾ ਅਮਰਪਾਲਾ ਹਾਂ ਅਮਰਪਾਲਾ ਨਾਲ ਸਬੰਧ ਹੈ ਕੀ ਹੈ ਉਹਨਾਂ ਨਾਲ ਵੀ ਜਾਂਦਾ ਆਉਂਦਾ ਸੀ ਮੈਂ ਬਣਾ ਪਾ ਕੇ ਹੁਣ ਕੀ ਬਣਾ ਤੈਨੇ ਅਜੇ 2 ਸਾਲੀ 1.5 ਸਾਲੀ ਹੋਇਆ ਪਾਇਆ ਪਹਿਲਾਂ ਤਾਂ ਨਹੀਂ ਬਣਾ ਪਾਇਆ ਸੀ ਹੁਣ ਹੀ ਪਾਇਆ ਵਾ ਬਣਾ ਦੇ ਤਾਂ ਦਲਤਾਛਾ ਕਰ ਰਿਹਾ ਬਣਾ ਪਾ ਕੇ ਇਹ ਕਹਿੰਦੇ ਆ ਵੀ ਤੁਸੀਂ ਮਾਂ ਪੈਣ ਨੂੰ ਕੁੱਟੋ ਮਾਰੋ ਨਾਲੇ ਕਾਦੇ ਵਾਸਤੇ ਕੁੱਟਦਾ ਮਾਰਦਾ ਸਾਨੂੰ ਕੋਈ ਕਮਾਈ ਦਿੱਤੀ ਇਹਨੇ ਕਰਕੇ ਯਾ ਕੋ ਕੰਮ ਕਰਦਾ ਸੀ ਕਦੇ ਵਹ ਸੀ ਨਾ ਕਵਾਰਾ ਛੋਟਾ ਵੱਡਾ ਦੂਸਰਾ ਆਸਟ੍ਰੇਲੀਆ ਨਿੱਕਾ ਵਹ ਆ ਉਹ ਆਸਟ੍ਰੇਲੀਆ ਹਾਂਜੀ ਅੱਛਾ ਇਹਦਾ ਵਿਆਹ ਨਹੀਂ ਹੋਇਆ ਸੀ ਨਹੀਂ ਹੋਇਆ ਅੱਛਾ ਹੋੜ ਕਿਸ ਤਰ੍ਹਾਂ ਦੀ ਹੈ ਹਰ ਕਰਦਾ ਬਸ ਹਰ ਕਰਾਂ ਦੇ ਬਸ ਕੁੱਟੋ ਮਾਰੋ ਲੁੱਟੋ ਖਾਓ ਨੋਟਾ ਖਾਓ ਕਰਦਾ ਹੀ ਹੋਗਾ ਜੋ ਸਾਡ ਨੂੰ ਲੁੱਟ ਕੇ ਲਗਿਆ ਆ ਜਿਹਨੇ ਜਿਹੜੇ ਨਾਲ ਆਏ ਉਹ ਕਿਹਾ ਕਿੰਨੀਆਂ ਕਿ ਲੁੱਟਾ ਕਰਦੇ ਕਿੰਨੀਆਂ ਕਿ ਮਾਵਾ ਨੂੰ ਕੁੱਟਣ ਜਾਂਦੇ ਆ ਕਿੰਨੇ ਕੁ ਲੋਕਾਂ ਨੂੰ ਕੁੱਟ ਕੇ ਆਉਂਦੇ ਆ ਜੇ ਸਾਨੂੰ ਕੁੱਟਣ ਆ ਸਕਦਾ ਲੋਕਾਂ ਨੂੰ ਕੁੱਟ ਨਹੀਂ ਜਾਂਦੇ ਹੋਣਗੇ ਸਿੱਖੀ ਕੀ ਕਹਿੰਦੀ ਹੈ ਸਿੱਖੀ ਕੀ ਕਹਿੰਦੀ ਸਿੱਖੀ ਨੇ ਕੀ ਕਹਿਣਾ ਸਿੱਖੀ ਇਹ ਕੁਝ ਕਹਿੰਦੀ ਆ ਵੀ ਤੁਸੀਂ ਸਿੱਖ ਬਣ ਕੇ ਤੇ ਘਰ ਦੇਆਂ ਨੂੰ ਕੁੱਟੋ ਸਿੱਖੀ ਇਹ ਕਹਿੰਦੀ ਵੀ ਤੁਸੀਂ ਲੋਕਾਂ ਦੀਆਂ ਕੁੱਟਾਂ ਮਾਰਾਂ ਕਰੋ ਸਿੱਖੀ ਚ ਕਿੱਥੇ ਲਿਖਿਆ ਵੀ ਕੁੱਟਾਂ ਮਾਰਾ ਕਰੋ ਕੋਈ ਇੱਕ ਕੱਕਾ ਖੈ ਸਰਦਾਨੀ ਦਾ ਸਾਨੂੰ ਨਹੀਂ ਪਤਾ ਕਿਹੜੇ ਨਸ਼ੇ ਕਰਦਾ ਜਿਹੜਾ ਐ ਭੱਜਾ ਫੱਦਾ ਘੋੜੀ ਵਾਂਗੂ ਕਿਤੇ ਖੜਦਾ ਹੀ ਨਹੀਂ ਘਰ ਦੇ ਵਿੱਚ ਹਮਲਾ ਕੀਤਾ ਹਾਂਜੀ ਘਰ 'ਚ ਹਮਲਾ ਕੀਤਾ ਕਿਹਦੇ ਨਾਲ ਸਾਡੇ ਦੋਨਾਂ ਜੀਆਂ ਨਾਲ ਕੀਤਾ ਤੇ ਉਹ ਤੇ ਨਹੀਂ ਤੇ ਉਹ ਤੇ ਕਿਹਦੇ ਨਾਲ ਕੀਤਾ ਕਿਸੇ વેશਵਾਲਾ ਵੇਸ਼ਵਾਲਾ ਨਾ ਗੰਡਾਸੇ ਕਿਰਪਾਨਾਂ ਕੱਢੀਆਂ ਇਹਨਾਂ ਨੇ ਉਹਦਾ ਚਲੋਂ ਉਹਦਾ ਚਲੋਂ ਹਕੂਮ ਨੇ ਮਿਲਿਆ ਇਹਨਾਂ ਨੂੰ ਵੀ ਅਸੀਂ ਬਾਹਰੋਂ ਭੱਜ ਕੇ ਤਾਂ ਨਹੀਂ ਤੇ ਕਿਰਪਾਨਾਂ ਕੱਢੀਆਂ ਫਿਰ ਉਹ ਦੁਬਾਰਾ ਉਹਨੇ ਆ ਕੇ ਗੇਟ ਖਲਾਇਆ ਮੈਂ ਗੇਟ ਲਾਤਾ ਸੀ ਇਹਨੂੰ ਅੰਦਰੋਂ ਫਿਰ ਦੁਬਾਰਾ ਕਿ ਨੰਗਨੇ ਗੇਟ ਖਲਾ ਕੇ ਕਹਿੰਦਾ ਕਿ ਮੈਂ ਤੇਰੇ ਗੁੱਟ ਵੱਡ ਤੋਂ ਬੂਆ ਖੋਲ ਦੇ ਇਦਾਂ ਕਿਹੜਾ ਖੂਨ ਦਾ ਪਿਆਸਾ ਬਣ ਗਿਆ ਇਹ ਕੀ ਤੇ ਖੂਨ ਤਾਂ ਪਿਆਸਾ ਹੀ ਆ ਤਾਂ ਜਦੋਂ ਹੰਦਾ ਜੰਮਿਆ ਹੁੰਦਾ ਖੂਨ ਦਾ ਪਿਆਸਾ ਹੀ ਆ ਇਹ ਤਾਂ ਇਹੀ ਲੱਛਣ ਕਰਦਾ ਪਹਿਲਾਂ ਤੋਂ ਕਾਰਵਾਈ ਵਿੱਚ ਕਾਰਵਾਈ ਪਾਸ ਕਰੇ ਹਾਂ ਹਾਂਜੀ ਮਾ ਮਾਵਾ ਦਾ ਮਾ ਲੋ ਸਾਨੂੰ ਹੁਣ ਵੀ ਮਾਰ ਸਕਦਾ ਸਾਨੂੰ ਹੁਣ ਵੀ ਖਤਰਾ ਅਸੀਂ ਤਾਂ ਹੁਣ ਵੀ ਲੋਕ ਲਾ ਕੇ ਪੈਨੇ ਘਰੇ ਬੰਦੇ ਪਾ ਕੇ ਪੈਨੇ ਅਸਾਂ ਤਾਂ ਹੁਣ ਵੀ ਖਤਰਾ ਹੁਣ ਵੀ ਤਾਂ ਸ਼ਰਿਆਮ ਖੁੱਲਾ ਫਰਦਾ ਉਹਨੂੰ ਕਿਹੜਾ ਪੌਸ ਫੜ ਰਹੀ ਹੈ ਸਰ ਜੀ ਹਾਂਜੀ ਸਰ ਜਿਹੜੇ ਪਿੰਡ ਦੇ ਵਿੱਚ ਕੁੱਟਮਾਰ ਹੋਈ ਮਾਪੇ ਉਹਨੂੰ ਕੀ ਮਾਮਲਾ ਸੀ ਇਹ ਮਾਮਲਾ ਇਹ ਜੀ ਪਿੰਡ ਗਗਵਣਾ ਜੀ ਉਥੋਂ ਜਸਵੀਰ ਕੌਰ ਪਤਨੀ ਅੰਗਰੇਜ਼ ਸਿੰਘ ਦਾ ਉਹਨਾਂ ਦਾ ਲੜਕਾ ਸੀ ਗੱਲਾਪਰੀ ਸਿੰਘ ਜੀ ਉਹਨੂੰ ਕੀਤਾ ਬੇਦਖਲ ਪਹਿਲਾਂ ਵਿਦੇਸ਼ ਗਿਆ ਸੀ ਵਿਦੇਸ਼ ਚੋਂ ਆ ਕੇ ਹੁਣ ਉਹ ਘਰ ਨਹੀਂ ਰਹਿੰਦਾ ਹੈਗਾ ਜੀ ਈ ਆਇਆ ਜੀ ਘਰ ਨਾਲ ਪੰਜਾਂ ਬੰਦੇ ਹੋਰ ਸੀ ਦੇ ਜੀ ਆ ਕੇ ਤੇ ਘਰਾਂ ਦੇ ਬਾਪ ਨੂੰ ਮਾਂ ਨੂੰ ਕੁੱਟਮਾਰ ਕਰਕੇ ਇੱਕ ਬੁਲਟ ਮੋਟਰਸਾਈਕਲ ਦੋ ਮੋਬਾਈਲ ਲੈ ਕੇ ਚਲਾ ਗਿਆ ਜੀ ਸਭ ਕਿੰਨੇ ਬੰਦੇ ਦੇਕਾਰ ਵਿੱਚ ਸੀ ਇਹ ਸਰ ਇੱਕ ਤਾਂ ਲੜਕਾ ਲਾਪਰੀ ਤੇ ਤੇ ਬਾਕੀ ਦੇ ਨੰਨਫੇ ਬੰਦੇ ਚਾਰ ਹੋਰ ਜੀ ਅੰਦਰ ਬੜੇ ਸੀ ਤੇ ਮੁਕਦਮ ਹਾਂ ਜੀ ਮੁਕਦਮ ਦਰਜ ਕਰਤਾ 33 ਨੰਬਰ ਐਫਆਰ ਜੀ 452 ਚ 148 ਸਮਝਾ 323 ਅਗਲੀ ਕਾਰ ਵੀ ਗਤੀਸ਼ ਜਾਰੀ ਹੈ ਜੀ ਮੇਜਰ ਸਿੰਘ ਠੜਦਾਰ ਸਾਹਿਬ ਜੇ ਕਰ ਰਹੇ